ਬਾਕੀ ਦੇ ਕੰਮ ਬਾਅਦ ਚ, ਪਹਿਲਾਂ ਸਿਹਤ ਜ਼ਰੂਰੀ ਹੈ। ਯੋਗਾ ਜਿਹੜਾ ਉਹ ਸਾਡੇ ਦੇਸ਼ ਦੀ ਪਰੰਪਰਾ ਦਾ ਹਿੱਸਾ ਹੈ, ਸਾਡੇ ਦੇਸ਼ ਦੀ ਵਿਰਾਸਤ ਦਾ ਹਿੱਸਾ ਹੈ। ਬਹੁਤ ਵੱਡੀ ਯੋਗਸ਼ਾਲਾ ਪੀਏਪੀ ਗਰਾਊਂਡ 'ਚ ਹੋ ਰਹੀ ਹੈ। ਡਿਪਰੈਸ਼ਨ 'ਚ ਅੱਜ ਕੱਲ੍ਹ ਦੁਨੀਆ ਫਿਰਦੀ ਹੈ, ਉਹ ਘਟੂਗਾ। ਹੋਰ ਯੋਗਾ ਦੇ ਜਿੰਨੇ ਫਾਇਦੇ ਨੇ, ਕਿਉਂਕਿ ਸਾਡੀ ਬਹੁਤ ਪੁਰਾਣੀ ਪ੍ਰਣਾਲੀ ਹੈ ਇਹ, ਫਾਇਦੇ ਲਓ। 25 ਤੋਂ ਵੱਧ ਬੰਦੇ ਕਿਸੇ ਮੁਹੱਲੇ 'ਚ ਇਕੱਠੇ ਹੋ ਕੇ ਇੱਕ ਫੋਨ ਕਰ ਦੇਣ ਕਿ ਅਸੀਂ 25 ਤੋਂ ਵੱਧ ਇਕੱਠੇ ਹਾਂ ਜੀ, ਸਾਡਾ ਫਲਾਨਾ ਮੁਹੱਲਾ ਹੈ, ਸਾਡੀ ਫਲਾਨੀ ਬਸਤੀ ਹੈ, ਉੱਥੇ ਸਾਨੂੰ ਯੋਗਾ ਟੀਚਰ ਚਾਹੀਦਾ, ਤੁਹਾਡੇ ਕੋਲੇ free of cost yoga teacher ਅਗਲੇ ਦਿਨ ਤੋਂ ਆਉਣ ਲੱਗ ਜਾਊਗਾ ਜੀ। ਕਿਉਂਕਿ ਪੰਜਾਬ ਨੂੰ ਸਿਹਤਮੰਦ ਪੰਜਾਬ ਜ਼ਰੂਰ ਜਿਹੜਾ ਬਣਾ ਕੇ ਉਸ ਤੋਂ ਬਾਅਦ ਫਿਰ ਅਸੀਂ ਉਹਨੂੰ Rangla Punjab ਬਣਾ ਸਕਦੇ ਹਾਂ।